ਅੱਜ ਸਮਾਣਾ ਦੇ ਪਾਤੜਾਂ ਰੋਡ ਤੇ ਨਿੱਜੀ ਪੈਲੇਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਇੱਕ ਮੀਟਿੰਗ ਜਿਹੜੀ ਹੈ ਆਯੋਜਨ ਕੀਤੀ ਜਾਂਦੀ ਹੈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਜਿਹੜੇ ਨੇ ਸਰਜੀਵਨ ਕੁਮਾਰ ਜਿਹੜੇ ਪਹੁੰਚਦੇ ਨੇ ਤੇ ਭਾਰਤੀ ਜਨਤਾ ਪਾਰਟੀ ਦੇ ਪਟਿਆਲਾ ਦਿਹਾਤੀ ਦੇ ਜਿਹੜਾ ਹਰਮੇਸ਼ ਗੋਇਲ ਡਕਾਲਾ ਨੂੰ ਜਿਹੜਾ ਪ੍ਰਧਾਨ ਨਿਯੁਕਤ ਕੀਤਾ ਜਾਂਦਾ ਹੈ। ਸਰਜੀਵਨ ਕੁਮਾਰ ਅਤੇ ਸੁਰਿੰਦਰ ਸਿੰਘ ਖੇੜਕੀ ਦਾ ਕਹਿਣਾ ਸੀ ਕਿ ਹਲਕਾ ਸਮਾਣਾ ਤੇ ਹਲਕਾ ਸ਼ੁਤਰਾਣਾ ਦੇ ਪਹਿਲਾਂ 15 ਮੰਡਲ ਪ੍ਰਧਾਨ ਜਿਹੜੇ ਨੇ ਨਿਯੁਕਤ ਕੀਤੇ ਗਏ ਸੀ ਤੇ ਉਹਨਾਂ ਦੀ ਵੀ ਜਿਹੜੀ ਹੈ ਰਾਏ ਲਿੱਤੀ ਗਈ ਸੀ ਤੇ ਸ਼ਹਿਰ ਦੇ ਲੋਕਾਂ ਦੇ ਜਿਹੜੇ ਵਰਕਰ ਨੇ ਉਹਨਾਂ ਦੀ ਜਾਣਕਾਰੀ ਲਈ ਗਈ ਸੀ ਤੇ ਜਿਸ ਨੇ ਸਾਰਿਆਂ ਨੇ ਹੀ ਜਿਹੜਾ ਹੈ ਹਰਮੇਸ਼ ਗੋਇਲ ਡਕਾਲਾ ਨੂੰ ਪ੍ਰਧਾਨ ਬਣਾਉਣ ਦੇ ਲਈ ਕਿਹਾ ਗਿਆ ਸੀ, ਜਿਸ ਦੇ ਅੱਜ ਐਲਾਨ ਵੀ ਕਰ ਦਿੱਤਾ ਗਿਆ ਤੇ ਹਰਮੇਸ਼ ਡਕਾਲਾ ਨੂੰ ਜਿਹੜਾ ਉੱਥੇ ਪ੍ਰਧਾਨ ਬਣਾ ਦਿੱਤਾ ਗਿਆ ਤੇ ਬੀਜੇਪੀ ਦੇ ਵਰਕਰਾਂ ਦੇ ਵੱਲੋਂ ਜਿਹੜਾ ਇੱਕ ਦੂਸਰੇ ਦਾ ਮੂੰਹ ਮਿੱਠਾ ਕਰਵਾ ਕੇ ਢੋਲ ਦੀ ਤਾਰ ਦੇ ਉੱਤੇ ਜਿਹੜੇ ਨੇ ਨੱਚ ਗਾ ਕੇ ਜਿਹੜਾ ਅੱਜ ਇਹ ਜਸ਼ਨ ਮਨਾਉਂਦੇ ਵੀ ਨਜ਼ਰ ਆਏ। ਉਹਨਾਂ ਵੱਲੋਂ ਕਿਹਾ ਗਿਆ ਕਿ 2027 ਦੇ ਵਿੱਚ ਜਿਹੜੀ ਹੁਣ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨੀ ਤੈਅ ਔਰ ਇਹ ਜ਼ਰੂਰ ਆ ਕੇ ਰਵੇਗੀ, ਕਿਉਂਕਿ ਹਰਮੇਸ਼ ਡਕਾਲਾ ਵੱਲੋਂ ਕਿਹਾ ਗਿਆ ਕਿ ਮੈਨੂੰ ਜੋ ਕਾਮਯਾਬੀ ਮਿਲੀ ਹੈ ਤੇ ਇਸ ਨੂੰ ਮੈਂ ਬਹੁਤ ਅੱਗੇ ਲੈ ਕੇ ਜਾਊਂਗਾ ਤੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਗ੍ਰਾਫ ਹੈ ਇਸ ਨੂੰ ਵੀ ਵਧਾਉਣ ਦੀ ਲਗਾਤਾਰ ਕੋਸ਼ਿਸ਼ ਕਰੂੰਗਾ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.
ਦੇਖੋ, ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਮੇਰੀ ਡਿਊਟੀ ਲਗਾਈ ਗਈ ਸੀ ਪਟਿਆਲਾ ਸਾਊਥ ਦੀ ਇਲੈਕਸ਼ਨ ਲਈ। ਪਿਛਲੇ 3 ਮਹੀਨਿਆਂ ਤੋਂ ਯਾਨੀ ਕਿ ਜਿਹੜੀ ਇਹ ਚੋਣ ਦੀ ਸਾਡਾ ਸੰਗਠਨ ਪਰਵ ਦੀ ਜਿਹੜਾ ਹੈਗਾ ਇਹ ਚੋਣ ਪ੍ਰਕਿਰਿਆ ਚੱਲ ਰਹੀ ਸੀ। ਪਿਛਲੇ 3 ਮਹੀਨੇ ਤੋਂ ਮੈਂ ਇਸ ਇਲੈਕਸ਼ਨ ਦੇ ਵਿੱਚ ਆ। ਮੈਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਗਿਆ ਤੇ ਪਹਿਲਾਂ ਅਸੀਂ ਬੂਥ ਲੈਵਲ ਤੇ ਜੋ ਸਾਡੀ ਪ੍ਰਕਿਰਿਆ, ਬੂਥ ਲੈਵਲ ਤੇ ਜੋ 700 ਕੁਛ ਬੂਥ ਹੈਗੇ ਆ ਤਿੰਨੋਂ ਵਿਧਾਨ ਸਭਾ 'ਚ, ਸ਼ੁਤਰਾਣਾ, ਨਾਭਾ ਤੇ ਸਮਾਣਾ, ਤੇ ਉਸ ਤੋਂ ਬਾਅਦ 15 ਮੰਡਲ ਹੈ, ਹਰ ਵਿਧਾਨ ਸਭਾ ਮਗਰ ਪੰਜ ਮੰਡਲ ਹੈ, 15 ਮੰਡਲਾਂ ਦੀ ਚੋਣ ਕੀਤੀ ਤੇ 15 ਮੰਡਲਾਂ ਤੋਂ ਬਾਅਦ ਮੈਂ ਸੀਗਾ, ਮੇਰੇ ਨਾਲ ਮੇਰੇ ਆਬਜ਼ਰਵਰ ਸੀਗੇ ਅਰਵਿੰਦ ਖੰਨਾ ਜੀ, ਤੇ ਅਸੀਂ ਇਕੱਠਿਆਂ ਨੇ ਆ ਕੇ ਜੋ ਸਾਨੂੰ ਲਿਸਟ ਜਿਹੜੀ ਹੈਗੀ ਅਹੁਦੇਦਾਰ ਸੀ, ਜਿਹਦੇ ਵਿੱਚ ਮੰਡਲ ਪ੍ਰਧਾਨ ਸੀ, ਸਟੇਟ ਕਾਰਜਕਾਰਨੀ ਮੈਂਬਰ ਸੀ, ਜਿਹੜੇ ਇਲੈਕਸ਼ਨ ਲੜੇ ਸੀਗੇ ਸਾਰੇ ਵਿਅਕਤੀ, ਕੋਈ ਮਿਊਨਿਸਪਲ ਕੌਂਸਲਰ ਸੀ, ਸਾਰਾ ਹੀ ਰਾਏ ਜਾਣਨ ਤੋਂ ਬਾਅਦ ਤੇ ਅੱਜ ਜਿਹੜੀ ਚੋਣ ਪ੍ਰਕਿਰਿਆ ਹੈ, ਉਹ ਸੰਪੰਨ ਹੋਈ ਹੈ। ਅੱਜ ਅਸੀਂ ਜ਼ਿਲ੍ਹਾ ਪ੍ਰਧਾਨ ਦੀ ਚੋਣ ਕੀਤੀ ਹੈ, ਜਿਹਦੇ ਵਿੱਚ ਬਹੁਮਤ ਲੋਕਾਂ ਦਾ ਜਿਹੜਾ ਸੀਗਾ ਉਹ ਹਰਮੇਸ਼ ਗੋਇਲ ਜੀ ਨੂੰ ਜਿਹੜਾ ਹੈਗਾ ਅੱਜ ਪ੍ਰਧਾਨ ਬਣਾਇਆ ਗਿਆ।
ਮੰਡਲ ਪ੍ਰਧਾਨਾਂ ਦੀ ਦੇਖ ਰੇਖ ਚ ਹੋਇਆ, ਮੰਡਲ ਪ੍ਰਧਾਨ ਤੋਂ ਕਿਸੇ ਸਲਾਹ ਲੈ ਕੇ ਕੀਤਾ ਇਹ ਕੰਮ ਇਹ?
ਇਹ ਤਕਰੀਬਨ ਯਾਨੀ ਕਿ 100% ਅਸੀਂ ਜੋ ਲਿਸਟ ਆਈ ਸੀ, 15 ਮੰਡਲ ਪ੍ਰਧਾਨ ਤੇ ਪਲੱਸ ਪੰਜਾਬ ਦੇ ਅਹੁਦੇਦਾਰ ਸਾਹਿਬਾਨ, ਜ਼ਿਲ੍ਹੇ ਦੀ ਆਫਿਸ ਬੀਅਰਰ ਟੀਮ ਤੇ ਜਿੰਨੇ ਮੋਰਚਿਆਂ ਦੇ ਪ੍ਰਧਾਨ ਸਾਹਿਬ ਤੇ ਜਿਹੜੇ ਮੋਰਚਿਆਂ ਦੇ ਵਿੱਚ ਸਟੇਟ ਦੇ ਵਿੱਚ ਹੈ, ਸਾਰਿਆਂ ਦੀ ਯਾਨੀ ਕਿ ਰਾਏ ਲੈਣ ਤੋਂ ਬਾਅਦ ਇਹ ਜਿਹੜਾ ਫੈਸਲਾ ਲਿਆ ਗਿਆ।
ਸੌਖੀ ਹੈ। ਦਿਹਾਤੀ ਦਾ ਪ੍ਰਧਾਨ ਤੀਸਰੀ ਵਾਰੇ ਤੁਹਾਨੂੰ ਬਣਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਦਿਹਾਤੀ ਦੱਖਣੀ ਤੋਂ ਮੈਂ ਪਟਿਆਲੇ ਤੋਂ ਤੀਜੀ ਵਾਰ ਪ੍ਰਧਾਨ ਬਣਨ ਤੇ ਸਾਡੀ ਹਾਈ ਕਮਾਂਡ, ਬੀਜੇਪੀ ਦੀ ਜਿੰਨੀ ਵੀ ਹਾਈ ਕਮਾਂਡ ਤੇ ਪੰਜਾਬ ਦੀ ਸਾਡੀ ਜਾਖੜ ਸਾਹਿਬ ਤੇ ਅਸ਼ਵਨੀ ਸ਼ਰਮਾ ਜੀ, ਜੋ ਕਿ ਸਾਡੇ ਸਟੇਟ ਪ੍ਰਧਾਨ ਨੇ, ਤੇ ਮਹਾਰਾਣੀ ਪ੍ਰਨੀਤ ਕੌਰ ਜੀ, ਬੀਬਾ ਜੈਂਦਰ ਕੌਰ, ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਤੇ ਸਾਡੇ ਬਾਕੀ ਜਿੰਨੇ ਵੀ ਸਾਡੇ ਸਾਥੀ ਆ, ਉਹਨਾਂ ਦੀ ਇਹ ਸਾਰੀ ਕਿਰਪਾ ਹੋਈ ਹੈ। ਤੀਜੀ ਵਾਰ ਮੈਨੂੰ ਮਾਣ ਸਤਿਕਾਰ ਦਿੱਤਾ। ਸੋ ਮੈਂ ਇਹ ਗੱਲ ਬਿਲਕੁਲ ਸੋਚ ਸਮਝ ਕੇ ਫੈਸਲਾ ਹੋਇਆ ਇਹ, ਇਸ ਤੇ ਮੈਂ ਪੂਰਾ ਉਤਰੂੰਗਾ। ਜੋ ਮੇਰੇ ਤੇ ਪਾਰਟੀ ਨੇ ਭਰੋਸਾ ਕਰਿਆ, ਮੈਂ ਉਹਤੇ ਪੂਰਾ ਉਤਰ ਕੇ ਪਾਰਟੀ ਨੂੰ ਹੋਰ ਅੱਗੇ ਲੈ ਕੇ ਜਾਵਾਂਗਾ।
ਤੁਹਾਡੇ ਮੁਕਾਬਲੇ 'ਚ ਕੌਣ ਸੀ ਦੂਜਾ ਉਮੀਦਵਾਰ?
ਦੇਖੋ, ਇਹ ਬੜੀ ਖੂਬਸੂਰਤੀ ਆ ਭਾਰਤੀ ਜਨਤਾ ਪਾਰਟੀ ਦੀ, ਕੋਈ ਮੁਕਾਬਲੇ 'ਚ ਨਹੀਂ ਹੁੰਦਾ। ਇੱਕ ਤਿੰਨ ਬੰਦਿਆਂ ਦਾ ਪੈਨਲ ਬਣਾਇਆ ਜਾਂਦਾ, ਉਹ 'ਚੋਂ ਜਿਹਦਾ ਫੈਸਲਾ ਹੋ ਗਿਆ ਉਹ ਸਭ ਨੂੰ ਮਨਜ਼ੂਰ ਹੈ, ਕੋਈ ਮੁਕਾਬਲਾ ਨਹੀਂ ਹੁੰਦਾ ਸਾਡੇ 'ਚ।
ਪਿਛਲੇ ਦਿਨੀ ਹਰਮੇਸ਼ ਗੋਇਲ ਜੀ ਬਾਰੇ ਜੋ ਵੀ ਸਰਵੇ ਕਰਵਾਇਆ ਗਿਆ ਪੂਰੇ ਡਿਸਟ੍ਰਿਕਟ 'ਚ, ਤਿੰਨ ਹਲਕੇ ਪੈਂਦੇ ਨੇ, ਸਮਾਣਾ, ਸ਼ੁਤਰਾਣਾ ਤੇ ਨਾਭਾ। ਸਾਰੇ ਵਰਕਰਾਂ ਨੇ ਇਕੱਠੇ ਹੋ ਕੇ ਪਿਛਲੇ ਦਿਨੀ ਇੱਥੇ ਇਕੱਠੇ ਹੋਏ ਸੀ। ਅਰਵਿੰਦ ਖੰਨਾ ਜੀ ਆਏ ਸੀ, ਸਾਰਿਆਂ ਨੇ ਆਪਣੇ ਵਿਚਾਰ ਰੱਖੇ। ਸਾਰਿਆਂ ਨੇ ਤਕਰੀਬਨ 95% ਸਾਡੇ ਜਿਹੜੇ ਵਰਕਰ ਸੀ ਜਾਂ ਜ਼ਿਲ੍ਹੇ ਦੇ ਪ੍ਰਧਾਨ ਨੂੰ ਸਮਰਥਨ ਦਿੱਤਾ। ਸੋ ਅੱਜ ਉਹਨਾਂ ਦਾ ਐਲਾਨ ਹੋਇਆ, ਤੀਜੀ ਵਾਰੀ ਸ੍ਰੀ ਹਰਮੇਸ਼ ਗੋਇਲ ਜੀ ਪ੍ਰਧਾਨ ਬਣੇ ਨੇ। ਉਹਨਾਂ ਨੇ ਪਿਛਲੇ ਦਿਨੀ ਬਹੁਤ ਕੰਮ ਕੀਤਾ ਆਪਣੀ ਦੋ ਟਰਮਾਂ 'ਚ, ਕਿਉਂਕਿ ਤੀਜੀ ਵਾਰੀ ਪ੍ਰਧਾਨ ਬਣੇ ਨੇ। ਸੋ ਅਸੀਂ ਸਾਰੀਆਂ ਸ਼ੁਭ ਕਾਮਨਾਵਾਂ ਤੇ ਉਹਨਾਂ ਨੂੰ ਵਧਾਈ ਵੀ ਦਿੰਦੇ ਹਾਂ। ਅਸੀਂ ਸਾਡੇ ਜ਼ਿਲ੍ਹੇ ਪਟਿਆਲੇ 'ਚ ਤਕਰੀਬਨ 15 ਮੰਡਲ ਪ੍ਰਧਾਨ ਨੇ, ਇੱਕ ਹਲਕੇ 'ਚ ਪੰਜ ਮੰਡਲ ਪ੍ਰਧਾਨ ਨੇ। ਸਾਰੇ ਜਿੰਨੇ ਵੀ ਜਨਰਲ ਸਕੱਤਰ ਨੇ, ਜਿੰਨੇ ਵੀ ਸਕੱਤਰ ਨੇ, ਜਿੰਨੇ ਮੀਤ ਪ੍ਰਧਾਨ ਨੇ, ਜਿੰਨੇ ਵੀ ਜ਼ਿਲ੍ਹਾ ਕਾਰਜਕਾਰਨੀ ਦੇ ਮੈਂਬਰ ਨੇ, ਸਾਰਿਆਂ ਨੇ ਆਪਣੀ ਰਾਏ ਦੇ ਕੇ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੂੰ ਦੁਬਾਰਾ ਤੀਜੀ ਵਾਰੀ ਬਣਾਇਆ। ਹਾਂਜੀ।
ਦਿਹਾਤੀ ਦੀ ਪਟਿਆਲਾ ਦੀ ਚੋਣ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
15 ਸਰਕਲ ਪ੍ਰਧਾਨਾਂ ਦੇ VOTING ਦੇ ਆਧਾਰ ਤੇ ਇਹ ਚੋਣ ਹੋਈ ਹੈ ਔਰ ਹਰਮੇਸ਼ ਗੋਇਲ ਜੀ ਨੂੰ ਇਸ ਦੇ ਵਿੱਚ ਪ੍ਰਧਾਨ ਚੁਣਿਆ ਗਿਆ। ਉਹਨਾਂ ਨੇ ਸਾਰੇ 15 ਦੇ 15 ਸਰਕਲਾਂ ਦੇ ਵਿੱਚ ਵਧੀਆ ਕੰਮ ਕੀਤਾ ਔਰ ਬਹੁਤ ਕਾਰਿਆਕਰਤਾ ਨਾਲ ਜੋੜੇ ਨੇ, ਜਿਸ ਨਾਲ ਪਾਰਟੀ ਦੀ ਸ਼ਾਖ ਵਧੀ ਹੈ। ਔਰ ਪਾਰਟੀ ਦੀ ਸ਼ਾਖ ਨੂੰ ਦੇਖਦੇ ਹੋਏ ਸਾਰੇ ਕਾਰਜਕਰਤਾ ਔਰ ਸਾਰੇ ਪਾਰਟੀ ਦੇ ਉੱਚ ਅਧਿਕਾਰੀਆਂ ਦਾ ਸਮਰਥਨ ਪ੍ਰਾਪਤ ਕਰਨ ਦੇ ਵਿੱਚ ਹਰਮੇਸ਼ ਜੀ
ਅੱਜ ਤੀਸਰੀ ਵਾਰ ਹਰਮੇਸ਼ ਗੋਇਲ ਜੀ ਜ਼ਿਲ੍ਹਾ ਪਟਿਆਲਾ ਦਿਹਾਤੀ ਦੇ ਦੱਖਣੀ ਦੇ ਜਿਹੜੇ ਪ੍ਰਧਾਨ ਬਣੇ ਨੇ, ਤੇ ਇਹ ਜੋ ਭਾਰਤੀ ਜਨਤਾ ਪਾਰਟੀ ਦੀ ਬੜੀ ਖੂਬਸੂਰਤੀ ਹੈ ਕਿ ਪਿਛਲੇ ਦਿਨੀ ਜਿਹੜਾ ਪਿਛਲੇ ਹਫਤੇ ਅਰਵਿੰਦ ਖੰਨਾ ਜੀ ਤੇ ਸਰਜੀਵਨ ਜਿੰਦਲ ਜੀ ਦੀ ਅਗਵਾਈ ਦੇ ਹੇਠ ਉਹਨਾਂ ਨੇ ਜਿਹੜੀ ਅੱਜ ਇੱਥੇ ਮੀਟਿੰਗ ਸੱਦੀ ਸੀ ਪਿਛਲੇ ਹਫਤੇ, ਉਸ ਦੇ ਵਿੱਚ ਜ਼ਿਲ੍ਹੇ ਦੀ ਜਿੰਨੀ ਟੀਮ ਹੈ, ਚਾਹੇ ਉਹ ਵਾਈਸ ਪ੍ਰਧਾਨ ਨੇ, ਚਾਹੇ ਜਨਰਲ ਸੈਕਟਰੀ ਨੇ, ਸੈਕਟਰੀ ਨੇ, ਚਾਹੇ ਉਹ ਮੈਂਬਰ ਨੇ ਸਾਰੇ, ਤੇ ਹਲਕਾ ਇੰਚਾਰਜ ਹੋ ਗਏ, ਪਲੱਸ ਜਿੰਨੇ ਮੰਡਲ ਸਮਾਣਾ ਦੇ ਜਾਂ ਸ਼ੁਤਰਾਣਾ ਤੇ ਨਾਭੇ ਦੇ ਪ੍ਰਧਾਨ ਨੇ, ਉਹਨਾਂ ਸਾਰਿਆਂ ਨੇ ਆਪਣੀ ਰਾਏ ਦਿੱਤੀ ਤੇ ਵੋਟ ਪਾਈ ਸੀ। ਤੇ ਸਭ ਤੋਂ ਵੱਡੀ ਉਪਲਬਧੀ ਜਿਹੜੀ ਹਰਮੇਸ਼ ਗੋਇਲ ਜੀ ਦੀ ਇਹ ਰਹੀ ਕਿ ਦੋ ਵਾਰ ਪ੍ਰਧਾਨ ਰਹਿਣ ਤੋਂ ਬਾਅਦ 95% ਜਿਹੜੀਆਂ ਵੋਟਾਂ ਉਹਨਾਂ ਦੇ ਹੱਕ 'ਚ ਭੁਗਤੀਆਂ। ਇਹ ਸਿਰਫ ਉਹਨਾਂ ਦੀ ਕਾਰਗੁਜ਼ਾਰੀ ਹੈ ਕਿ ਉਹਨਾਂ ਨੇ ਨਵੇਂ ਤੇ ਪੁਰਾਣੇ ਜਿੰਨੇ ਵੀ ਬੀਜੇਪੀ ਦੇ ਕਾਰਜਕਰਤਾ ਸੀ, ਵਰਕਰ ਸੀ, ਸਾਰਿਆਂ ਨੂੰ ਇਕਜੁੱਟ ਕਰਕੇ ਰੱਖਿਆ ਤੇ ਪਾਰਟੀ ਨੂੰ ਜਿਹੜਾ ਪਟਿਆਲਾ ਦੱਖਣੀ ਦੇ ਵਿੱਚ ਮਜ਼ਬੂਤ ਕੀਤਾ।
भारत माता की जय, जय श्री राम।
ਕੈਲਾਸ਼ ਜੀ, ਜਿੱਦਾਂ ਤੁਹਾਨੂੰ ਪਤਾ ਹੈ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈ, ਇੱਕ ਚੋਣ ਕਮਿਸ਼ਨ ਦੀ ਹਦਾਇਤਾਂ ਮੁਤਾਬਕ, ਕਿਉਂਕਿ ਨੈਸ਼ਨਲ ਪਾਰਟੀ ਹੈ, ਮਾਨਤਾ ਪ੍ਰਾਪਤ ਪਾਰਟੀ ਹੈ, ਭਾਵੇਂ ਉਹ ਖੇਤਰੀ ਪਾਰਟੀ ਵੀ ਹੋਵੇ, ਚੋਣ ਕਮਿਸ਼ਨ ਦੀ ਹਦਾਇਤਾਂ ਮੁਤਾਬਕ ਹਰ ਇੱਕ ਪਾਰਟੀ ਨੂੰ 3 ਸਾਲ ਬਾਅਦ ਚੋਣ ਕਰਵਾਉਣੀ ਹੁੰਦੀ ਹੈ। ਔਰ ਜਿਹੜੇ ਵੀ ਮੰਡਲ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਪ੍ਰਦੇਸ਼ ਪ੍ਰਧਾਨ, ਭਾਵੇਂ ਨੈਸ਼ਨਲ ਪ੍ਰਧਾਨ ਦੀ ਚੋਣ ਹੁੰਦੀ ਹੈ, ਉਹ ਸਾਰਿਆਂ ਦਾ ਮਾਰਗਦਰਸ਼ਕ ਲੈ ਕੇ ਔਰ ਸਾਰਿਆਂ ਦੀ ਸਲਾਹ ਲੈ ਕੇ ਜੋ ਸੰਗਠਨ ਫੈਸਲਾ ਕਰਦਾ, ਉਸ ਨੂੰ ਵਿਧੀਵਤ ਤਰੀਕੇ ਨਾਲ ਸਰਬਸੰਮਤੀ ਨਾਲ ਜਿਹੜਾ ਹੈਗਾ ਉਹਦੀ ਚੋਣ ਕੀਤੀ ਜਾਂਦੀ ਹੈ। ਇਹੀ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਡਿਫਰੈਂਸ ਹੈ ਦੂਜੀਆਂ ਪਾਰਟੀਆਂ ਨਾਲ।